ਕੀ ਗੱਲ ਹੋ ਗਈ ਦੀ ਬਾਈ? ਦੱਸੀ ਉਹਦੇ ਵੀਡੀਓ ਤੇਰੀ ਬਹੁਤ ਵਾਇਰਲ ਹੋ ਗਈ ਉਹਦੇ ਵਾਲੀ, ਕਲੌਦੀ ਵਾਲੀ।
ਗੱਲ ਤਾਂ ਬਾਈ ਕੀ ਹੋਣੀ ਹੈਗੀ, ਅਸੀਂ ਬੈਠੇ ਰਹੇ ਦੁਪਹਿਰ ਦੇ, ਫਾਈਨਲ ਮੈਚ ਉਡੀਕੀ ਗਏ ਤੇ ਦੂਜਾ ਸੈਮੀ ਚਲੋ ਉਸ ਹਿਸਾਬ ਨਾਲ ਦੂਜਾ ਸੈਮੀ ਹੋਇਆ ਨਹੀਂ, ਦਸ ਮਿੰਟ ਲੇਟ ਹੋ ਗਏ, ਦਸ ਮਿੰਟ ਵੀਹ ਮਿੰਟ ਲੇਟ ਹੋ ਗਏ, ਉਹ ਤਾਂ ਉਹਨਾਂ ਨੇ ਦੇਖ ਲਿਆ।
ਹਾਂ। ਅੱਛਾ। ਹਾਂ। ਹਾਂ।
ਅਸੀਂ ਰੋਜ਼ ਛੇ ਛੇ ਘੰਟੇ ਫਾਈਨਲ ਮੈਚ ਦੁਪਹਿਰੇ ਹੋ ਜਾਂਦਾ ਸੈਮੀ ਮੈਚ, ਬੈਠੇ ਰਹਿੰਦੇ ਆ ਦੋ ਦੋ ਮਿੰਟ ਘਰੇ ਆਉਣਾ ਢਾਈ ਵਜੇ।
ਹਾਂ। ਹਾਂ।
ਵੀ ਫਾਈਨਲ ਸਾਡਾ ਸੁਨੇਹਾ ਕਰਾ
ਹਾਂ।
ਹਾਂ, ਵੀ ਇੱਕ ਰਾਉਂਡ ਬਾਅਦ ਸਾਡਾ ਫਾਈਨਲ ਕਰਾ ਦਿਓ, ਦੋ ਦੋ ਰਾਉਂਡ
ਤੜਕੇ ਨੂੰ ਫੇਰ ਕੋਈ ਆਉਂਦਾ ਸੀ।
ਹਾਂ।
ਬਾਅਦ ਉੱਧਰੋਂ ਦੋ ਤੋਂ ਕਰਾ ਦਿਓ। ਅਸੀਂ ਘਰੇ ਜਾ ਕੇ ਹੋਰ ਸਵੇਰੇ ਫੇਰ ਕਹਿੰਦੇ ਦਸ ਵਜੇ ਨੂੰ ਆ ਜਿਓ।
ਜਾਨੇ ਓਪਨ ਵਾਲੇ ਨਾਲ ਆਉਣੇ ਚਾਹੀਦੇ ਅਸੀਂ ਪਹਿਲਾਂ।
ਅਸੀਂ ਬੰਦੇ ਅਸੀਂ ਡੰਗਰ ਥੋੜ੍ਹੀ ਆਂਗੇ।
ਹੂੰ। ਇਹ ਵੀ ਗੱਲ ਹੈ।
ਸੋਨਾ ਵੀ ਆ, ਰੈਸਟ ਵੀ ਆ, ਪਲੇਅਰ ਦੇ ਜ਼ੋਰ ਲੱਗਦਾ।
ਹਾਂ, ਖਾਵਾਂਗੇ ਕਦੋਂ? ਅਸੀਂ ਦੋ ਵਜੇ ਜਾਵਾਂਗੇ, ਖਾਵਾਂਗੇ ਕਦੋਂ, ਸੌਵਾਂਗੇ।
ਇੱਕੇ ਮੈਚ ਰਹਿ ਜਾਂਦਾ ਨਾਲੇ ਉਹ ਪਹਿਲਾਂ ਨਿਬੇੜਨਾ ਨਾ।
ਹਾਂ, ਇਹ ਮੈਂ ਆਪਦੇ ਪਿੰਡ ਨੂੰ ਪਹਿਲਾਂ ਕਹਿਣਾ, ਕਮੇਟੀ ਵਾਲੇ ਸਾਰਿਆਂ ਨੂੰ ਕਹਿਣਾ ਗਾ ਵੀ ਭਾਈ ਛੇਤੀ ਭੇਜੋ ਬੇਟ ਵਾਲਿਆਂ ਨੂੰ, ਫੇਰ ਹੀ ਉਹ ਉੱਪਰ ਜਾਣਗੇ, ਖਾਣਗੇ, ਫੇਰ ਹੀ ਭਾਰ ਵਧਾਉਣਗੇ।
ਹਾਂ। ਠੀਕ ਆ। ਹਾਂ।
ਹੁਣ ਬਈ ਬਾਹ ਬਹੁਤ ਹੁੰਦੀ ਹੈਗੀ।
ਬਾਕੀ ਹੈਰਾਨਗੀ ਬਹੁਤ ਹੁੰਦੀ ਆ ਰਾਤ ਨੂੰ। ਮੋਟਰਾਂ ਦੇ ਹੁੰਦੇ ਓਪਨਾਂ ਦਾ ਸਾਰੇ ਗੱਡੀ ਗੁੱਡੀ ਚ ਆਉਂਦਾ ਕੋਈ ਕੋਈ ਮੋਟਰਸਾਈਕਲ ਤੇ, ਕੋਈ ਕਿਵੇਂ ਆਉਂਦਾ।
ਹਾਂ, ਵੀ ਸਾਰੇ ਕਮੇਟੀ ਵਾਲੇ ਸੋਚਣ ਵੀ ਭਾਈ ਮੈਚ ਕਰਾਉਣਾ, ਫਾਈਨਲ ਮੈਚ ਨਹੀਂ ਅੱਧੇ ਪੌਣੇ ਘੰਟੇ ਬਾਅਦ ਆਉਂਦੇ ਨੇ। ਸਾਡਾ ਮੈਚ ਗਿਣ ਕੇ ਕਿਤੇ ਮਰਜ਼ੀ ਦੇਖ ਲਓ, ਪੰਜ ਮਿੰਟ 'ਚ ਹੋ ਜਾਂਦਾ, ਉਹ ਤੋਂ ਬਾਅਦ ਵੀ ਗਰਾਊਂਡ ਵਿਹਲਾ ਰਹਿੰਦਾ ਗਾ।
ਸਹੀ ਗੱਲ ਆ, ਸਹੀ ਆ।
ਬਾਈ।
ਇੱਕ ਤਾਂ ਇਹ ਹੁੰਦਾ ਗਾ ਵੀ ਭਾਈ ਗਰਾਊਂਡ ਜਮਾ ਨਹੀਂ ਵਿਹਲਾ ਰਿਹਾ।
ਹੂੰ।
ਤੁਹਾਨੂੰ ਤਾਂ ਉਹੀ ਬਿਠਾਈ ਰੱਖਦੇ ਹੈਗੇ ਤੁਹਾਡੇ ਫਾਈਨਲ ਤੋਂ ਬਾਅਦ ਕਿਹੜਾ ਉਰੀ ਆ ਜਾਂਦੇ ਨੇ।
ਹੋਰ ਸਾਰੀਆਂ ਕਮੇਟੀ ਨੂੰ ਬੇਨਤੀ ਹੈਗੀ ਹੱਥ ਜੋੜ ਕੇ, ਸਮਝੋ ਸਾਡੀਆਂ ਮਜਬੂਰੀਆਂ।
ਹਾਂ ਬਾਈ। ਸੁਣੋ ਬਾਈ ਨਵੇਂ ਮੁੰਡਿਆਂ ਦੀ ਗੱਲ, ਬੇਟ ਵਾਲਿਆਂ ਦੀ।
ਹਾਂ, ਅਸੀਂ ਵੀ ਬੰਦੇ ਆਂਗੇ, ਡੰਗਰ ਨਹੀਂ ਹੈਗੇ ਵੀ ਸੋਣਾ ਹੁੰਦਾ ਗਾ।
ਹਾਂ। ਸਹੀ ਗੱਲ ਆ ਬਾਈ। ਕੀ ਵਿਚਾਰ ਨੇ ਬਾਈ?
ਫਾਈਨਲ ਨਾਲੇ ਚਾਹੀਦਾ ਕੰਮ ਇਹ ਤਾਂ ਇਹਨਾਂ ਨੂੰ ਤਾਂ ਉਹੀ ਰੱਖਦੇ ਆ, ਪੈਂਟ ਨਾਲ ਉਹੀ ਵਿਚਾਰੇ ਬਿਠਾਈ ਰੱਖਦੇ ਆ।
ਹੈਂ,
ਇਹ ਕੋਈ ਵੱਡੀ ਗੱਲ ਤਾਂ ਨਹੀਂ, ਓਪਨ ਨਾਲ ਦਾ ਫੇਰ ਵੀ ਪੈਂਟ ਤੋਂ ਬਾਅਦ ਬਹੁਤ ਟਾਈਮ ਬਾਅਦ ਆਉਂਦੇ ਆ, ਲੱਗ ਜਾਂਦਾ ਫੇਰ ਵੀ ਉਹਨਾਂ ਟਾਈਮ।
ਅੱਧਾ ਪੌਣਾ ਅੱਧੇ ਘੰਟੇ ਅੱਧਾ ਘੰਟਾ ਤਾਂ ਲੱਗ ਜਾਂਦਾ ਘੱਟੋ ਘੱਟ। ਸਾਡਾ ਮੈਚ ਪੰਜ ਮਿੰਟਾਂ 'ਚ ਹੋ ਜਾਂਦਾ ਸੀ, ਪੰਜ ਮਿੰਟ।
ਤੁਹਾਡਾ ਮੈਚ ਤਾਂ ਉਹੀ ਰੱਖ ਲੈਂਦੇ ਆ ਇੱਕ,
ਜੇ ਸੋਚਣ ਬੰਦੇ ਵੀ ਇਹਨਾਂ ਨੇ ਸੌਣਾ ਯਾਰ, ਇਹਨਾਂ ਨੇ ਖਾਣਾ, ਰੋਟੀ ਖਾਣੀ ਆ, ਇਹ ਵੀ ਬੰਦੇ ਸਵੇਰ ਤੋਂ ਲੱਗ ਰਹੇ ਜ਼ੋਰ ਮਾਰਨ। ਬਾਕੀ ਪੈਂਹਠ ਵਾਲੇ ਆ ਬਈ, ਮੈਂ ਇਕੱਲਾ ਰੇਡਰ ਹੁੰਦਾ ਗਾ, ਸਵੇਰ ਤੋਂ ਲੱਗ ਜਾਂਦਾ
ਹੂੰ।
ਰੋਜ਼ ਜ਼ੋਰ ਲੱਗਦਾ ਭਾਈ।
ਪੰਦਰਾਂ ਪੰਦਰਾਂ ਰੇਡਾਂ ਸਵੇਰ ਤੋਂ ਲੱਗ ਜਾਂਦਾ ਗਾ ਪਾਉਣ। ਹੱਥ ਨੇ ਹੁਣ ਤੂੰ ਦੇਖ ਲੈ, ਖਾਊਂਗਾ ਵੀ ਜੇ ਤੁਸੀਂ ਸੱਦੋਗੇ, ਮੈਂ ਕਰਾਉਂਗੇ ਫੇਰ ਹੀ ਰੋਟੀ ਖਾਊਂਗਾ।
ਗੱਲ ਤਾਂ ਜਾਇਜ਼ ਆ।
ਹਾਂ
ਸੁਣੋ ਬਾਈ ਨਵੇਂ ਮੁੰਡਿਆਂ ਦੀ ਗੱਲ, ਇਹਨਾਂ ਦਾ ਮੈਚ ਪਹਿਲਾਂ ਕਰਾਇਆ ਕਰੋ।
ਪੈਂਟ ਦੇ ਮੈਚ ਨੇ ਆ ਬਈ ਫਾਈਨਲ ਤੇ ਪਝੱਤਰ ਵੀ ਆ,
ਹੋਰ।
ਪੈਂਟ ਦੇ ਮੈਚ, ਹਾਂ।
ਪਚਾਸੀ ਵੀ ਆ, ਰੋਟੀ ਓਪਨ ਦੇ ਮੂਹਰੇ
ਕੋਈ ਵੀ ਵੇਟ ਹੁੰਦਾ ਉਹਦੇ ਮੈਚ ਪਹਿਲਾਂ ਹੋਣੇ ਚਾਹੀਦੇ ਨੇ, ਫਾਈਨਲ ਮੈਚ। ਇੱਕ ਮੈਚ ਪਿੱਛੇ ਵਿਚਾਰੇ ਬੈਠੇ ਰਹਿੰਦੇ ਨੇ ਬਾਈ ਦੋ ਦੋ ਵਜੇ ਤੱਕ।
ਓਕੇ ਕੰਮ।